ਲਓ ਵੀ ਦੋਸਤੋ, ਕਦੀ ਕਦੀ ਕੀ ਹੁੰਦਾ ਕਿ ਆਪਣੀਆਂ ਸ਼ਰਟਾਂ ਦੇ ਉੱਤੇ ਜਾਂ ਫਿਰ ਆਪਣੇ ਮਹਿੰਗੇ ਸੂਟ ਤੇ ਆਪਣੇ ਕੋਟ ਪੈਂਟ, ਮਹਿੰਗੇ ਮਹਿੰਗੇ ਜਿਹੜੇ ਆ ਬ੍ਰਾਂਡਡ ਕੱਪੜਿਆਂ ਦੇ ਉੱਤੇ ਚਾਹ ਡੁੱਲ ਜਾਂਦੀ, ਤੇ ਚਾਹ ਦਾ ਦਾਗ ਦੋਸਤੋ ਸਾਫ਼ ਕਰਨ ਦਾ ਇੰਨਾ ਕੁ ਸੌਖਾ ਤਰੀਕਾ ਨਾ, ਲੋਕੀ ਕੀ ਕਰਦੇ ਕਿ ਵੱਖੋ ਵੱਖਰੇ ਜਿਹੜੇ ਪ੍ਰੋਡਕਟ ਆ ਜਾਂ ਫਿਰ ਹੋਰ ਚੀਜ਼ਾਂ ਯੂਜ਼ ਕਰਦੇ ਆਪਣੇ ਚਾਹ ਦੇ ਦਾਗ ਰਿਮੂਵ ਕਰਨ ਦੇ ਲਈ। ਇਹ ਜਿਹੜੇ ਚਾਹ ਦੇ ਦਾਗ ਹੈ ਨਾ, ਇਹ ਦੋਸਤੋ ਹੋ ਜਾਣੇ ਆ ਦੋ ਆਲੂਆਂ ਦੇ ਨਾਲ। ਜਿਹੜਾ ਇਹ ਆਲੂਆਂ ਦਾ ਪਾਣੀ ਹੈ ਨਾ, ਇਹਦੇ ਨਾਲ ਦੋਸਤੋ ਤੁਹਾਡੇ ਚਾਹ ਦੇ ਦਾਗ ਇੰਨੇ ਕੁ ਵਧੀਆ ਕਲੀਅਰ ਕੱਟ ਹੋ ਜਾਣਗੇ, ਪੂਰੇ ਦੇ ਪੂਰੇ ਸਾਫ਼ ਹੋ ਜਾਣਗੇ ਕਿ ਕੀ ਕਹਿਣ ਦੀਆਂ ਗੱਲਾਂ। ਤੇ ਉਹ ਦੋਸਤੋ ਕਿਵੇਂ ਨੇ, ਅੱਜ ਮੈਂ ਤੁਹਾਨੂੰ ਦੱਸਦਾ, ਬਹੁਤ ਹੀ ਸੌਖਾ ਜਿਹਾ ਢੰਗ ਹੈ। ਤੁਸੀਂ ਬਸ ਵੀਡੀਓ ਨੂੰ ਸ਼ੇਅਰ ਕਰਦੇ ਜਾਓ ਸਾਰਿਆਂ ਤੱਕ, ਤਾਂ ਜੋ ਹਰ ਕੋਈ ਵੀਡੀਓ ਦਾ ਲਾਭ ਜਿਹੜਾ ਉਹ ਲੈ ਸਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਹੁੰਦਾ ਕੀ ਹੈ, ਇਹ ਵਾਲੀ ਜਿਹੜੀ ਪ੍ਰੋਬਲਮ ਹੈ ਨਾ, ਬਹੁਤ ਜ਼ਿਆਦਾ ਲੋਕਾਂ ਨੂੰ ਘਰਾਂ ਦੇ ਵਿੱਚ ਆ ਜਾਂਦੀ ਹੈ ਕਿ ਆਪਣੇ ਕੱਪੜਿਆਂ ਦੇ ਉੱਤੇ ਕਦੀ ਕਦੀ ਚਾਹ ਡੁੱਲ ਜਾਂਦੀ ਹੈ, ਚਾਹ ਦੇ ਜਿਹੜੇ ਦਾਗ ਹੈ ਨਾ ਉਹ ਲਹਿੰਦੇ ਨਹੀਂ। ਆਪਾਂ ਬਹੁਤ ਜਿਹੜਾ ਕੋਸ਼ਿਸ਼ਾਂ ਕਰਦੇ ਹਾਂ, ਬੜੀ ਬੜੀਆਂ ਚੀਜ਼ਾਂ ਯੂਜ਼ ਕਰਕੇ ਵੇਖ ਲੈਂਦੇ ਹਾਂ, ਪਰ ਉਹਦੇ ਲਈ ਦੋਸਤੋ ਆਪਾਂ ਕੀ ਕਰਨਾ, ਜਦੋਂ ਆਪਾਂ ਦੋਸਤੋ ਆਲੂ ਦੇ ਪਰਾਂਠੇ ਖਾਂਦੇ ਆ ਨਾ, ਤੇ ਆਲੂ ਦੇ ਪਰੌਂਠੇ ਖਾਣ ਲਈ ਆਪਾਂ ਆਲੂ ਜਿਹੜੇ ਆ ਬਾਲਦੇ ਆ ਪਹਿਲਾਂ, ਹਨਾ, ਆਪਣੇ ਕੁੱਕਰ ਦੇ ਵਿੱਚ ਬਾਲਦੇ ਆ। ਦੋਸਤੋ, ਦੋ ਆਲੂ ਜਿਹੜੇ ਨਾ ਉਹ ਤੁਸੀਂ ਉਬਾਲਣੇ ਆ, ਉਬਲੇ ਹੋਏ ਆਲੂ ਲੈਣੇ ਆ। ਪਰ ਆਲੂਆਂ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਆ। ਆਲੂ ਤੁਸੀਂ ਬਾਲ ਕੇ ਤੇ ਜਿਹੜਾ ਪਾਣੀ ਹੈ ਨਾ ਦੋਸਤੋ, ਆਲੂਆਂ ਦਾ ਜਿਹੜਾ ਪਾਣੀ ਹੈ ਨਾ, ਇਹ ਇੰਨਾ ਕੁ ਜ਼ਿਆਦਾ ਪਾਵਰਫੁਲ ਹੈ ਨਾ, ਇਹਨੇ ਜਿਹੜੇ ਤੁਹਾਡੇ ਚਾਹ ਦੇ ਦਾਗ ਸਾਰੇ ਦੇ ਸਾਰੇ ਲਾਹ ਦੇਣੇ ਆ। ਪਰ ਆਪਾਂ ਦੋ ਤਿੰਨ ਚੀਜ਼ਾਂ ਹੋਰ ਵਰਤਣੀਆਂ ਹੈ। ਸਭ ਤੋਂ ਪਹਿਲਾਂ ਤੁਸੀਂ ਕਰਨਾ ਕੀ ਹੈ ਕਿ ਇਹ ਜਿਹੜਾ ਆਲੂਆਂ ਦਾ ਪਾਣੀ ਹੈ ਨਾ, ਇਹਨੂੰ ਦੋਸਤੋ ਆਪਾਂ ਜਿਹੜਾ ਵਾ ਉੱਥੇ ਉੱਥੇ ਪਾ ਲੈਣਾ ਜਿੱਥੇ ਜਿੱਥੇ ਆਪਣੇ ਚਾਹ ਦੇ ਦਾਗ ਲੱਗੇ। ਲਓ ਜੀ, ਥੋੜਾ ਜਿਹਾ ਪਾਣੀ ਆਪਾਂ ਇਹਦੇ ਉੱਤੇ ਪਾ ਦਿੱਤਾ, ਬਹੁਤਾ ਜ਼ਿਆਦਾ ਵੀ ਨਹੀਂ ਪਾਉਣਾ ਤੇ ਬਹੁਤਾ ਥੋੜਾ ਵੀ ਨਹੀਂ ਪਾਉਣਾ। ਵੀ ਦੋ ਆਪਾਂ ਥੋੜਾ ਜਿਹਾ ਪਾ ਲਿੱਤਾ। ਇਸ ਤੋਂ ਬਾਅਦ ਦੋਸਤੋ ਤੁਸੀਂ ਲੈਣਾ ਜੀ ਮਿੱਠਾ ਸੋਡਾ। ਮਿੱਠਾ ਸੋਡਾ ਹਰ ਕਿਸੇ ਦੇ ਘਰ ਦੇ ਵਿੱਚ ਹੁੰਦਾ ਹੈ। ਮਿੱਠਾ ਸੋਡਾ ਵੀ ਦੋਸਤੋ ਇੰਨਾ ਕੁ ਜਿਹੜਾ ਵਧੀਆ ਚੀਜ਼ ਆ, ਇੰਨੀ ਕੁ ਜਿਹੜੀ ਸ਼ਕਤੀਸ਼ਾਲੀ ਚੀਜ਼ ਆ ਨਾ, ਆਪਣੇ ਕੱਪੜਿਆਂ ਦੇ ਉੱਤੋਂ ਜਿਹੜੇ ਆ ਦਾਗ ਲਾਹੁਣ ਦੇ ਵਿੱਚ ਬਹੁਤ ਹੀ ਜ਼ਿਆਦਾ ਇਹ ਸਹਾਇਕ ਹੁੰਦਾ, ਬਹੁਤ ਹੀ ਜ਼ਿਆਦਾ ਇਹ ਪਾਵਰਫੁਲ ਹੁੰਦਾ ਹੈ। ਇਹ ਥੋੜਾ ਜਿਹਾ ਜਿਹੜਾ ਮਿੱਠਾ ਸੋਡਾ ਨਾ ਆਪਾਂ ਉੱਥੇ ਉੱਥੇ ਪਾ ਲੈਣਾ ਜਿੱਥੇ ਜਿੱਥੇ ਆਪਣੇ ਚਾਹ ਦੇ ਦਾਗ ਲੱਗੇ ਨਾ। ਥੋੜਾ ਜਿਹਾ ਮਿੱਠਾ ਸੋਡਾ ਪਾ ਲਿੱਤਾ ਤੇ ਹੁਣ ਇਸ ਤੋਂ ਬਾਅਦ ਆਪਾਂ ਤੀਜੀ ਚੀਜ਼ ਇੱਕ ਹੋਰ ਲੈਣੀ ਆ। ਤੁਸੀਂ ਲੈ ਲੈਣਾ ਦੋਸਤੋ ਥੋੜੀ ਜਿਹੀ ਸਰਫ। ਤੁਸੀਂ ਦੋਸਤੋ ਥੋੜੀ ਜਿਹੀ ਜਿਹੜੀ ਸਰਫ ਹੈ ਨਾ ਉਹ ਲੈ ਲੈਣੀ, ਜਿਹਦੇ ਨਾਲ ਵੀ ਤੁਸੀਂ ਜਿਹੜਾ ਵਾ ਆਪਣੇ ਘਰ ਦੇ ਵਿੱਚ ਕੱਪੜੇ ਕੁੱਪੜੇ ਧੋਂਦੇ ਜੇ, ਜਾਂ ਫਿਰ ਦੋਸਤੋ ਈਜੀ ਲੈ ਲੈਣਾ। ਈਜੀ ਇਹ ਵੀ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਵਾ ਆਪਣੇ ਕੱਪੜਿਆਂ ਦੇ ਉੱਤੇ, ਆਪਣੇ ਸੂਟਾਂ ਦੇ ਉੱਤੋਂ ਦਾਗ ਦੂਗ ਹਟਾਉਣ ਦੇ ਵਿੱਚ। ਥੋੜਾ ਜਿਹਾ ਈਜੀ ਜਿਹੜਾ ਨਾ ਆਪਾਂ ਇਹਦੇ ਉੱਤੇ ਪਾ ਲੈਂਦੇ ਆ। ਲਓ ਜੀ, ਆਪਣੇ ਲਾਗੇ ਸਰਫ ਪਈ ਹੈ ਤੇ ਆਪਾਂ ਥੋੜੀ ਜਿਹੀ ਸਰਫ ਵੀ ਇੱਥੇ ਪਾ ਦਿੰਨੇ ਆ। ਲਓ ਜੀ, ਇਹ ਤਿੰਨ ਚੀਜ਼ਾਂ ਪਾਉਣ ਤੋਂ ਬਾਅਦ ਦੋਸਤੋ ਆਪਾਂ ਆਪਣੇ ਜਿਹੜਾ ਇੱਕ ਚਮਚਾ ਹੁੰਦਾ ਨਾ, ਚਮਚੇ ਦੇ ਨਾਲ ਹੀ ਇਹਨੂੰ ਜਿਹੜਾ ਵਾ ਇਸੇ ਤਰੀਕੇ ਦੇ ਨਾਲ ਹੁਣ ਰਗੜੀ ਜਾਣਾ ਵਾ, ਰਗੜੀ ਜਾਣਾ, ਰਗੜੀ ਜਾਣਾ ਆ। ਇਹਨੂੰ ਘੱਟੋ ਘੱਟ ਆਪਾਂ 5 ਮਿੰਟ ਰਗੜੀ ਜਾਣਾ ਆ। ਆਪਣੇ ਜਿੱਥੇ ਜਿੱਥੇ ਚਾਹ ਦੇ ਦਾਗ ਆ ਉੱਥੇ ਆਪਾਂ ਇਹਨੂੰ ਰਗੜੀ ਜਾਵਾਂਗੇ ਤਿੰਨਾਂ ਚੀਜ਼ਾਂ ਨੂੰ। ਰਗੜਦੇ ਰਗੜਦੇ ਦੋਸਤੋ ਤੁਸੀਂ ਥੋੜਾ ਥੋੜਾ ਜਿਹੜਾ ਵਾ ਨਾ ਆਪਣਾ ਆਲੂਆਂ ਦਾ, ਉਬਲੇ ਆਲੂਆਂ ਦਾ ਪਾਣੀ ਵੀ ਇਹਦੇ ਉੱਤੇ ਪਾਈ ਤੁਰੀ ਜਾਣਾ ਹੈ ਥੋੜਾ ਜਿਹਾ।
ਲਓ ਵੀ ਦੋਸਤੋ, ਰਗੜ ਆਪਾਂ ਚੰਗੀ ਤਰ੍ਹਾਂ ਦਿੱਤਾ ਆਪਣੇ ਚਮਚੇ ਦੇ ਨਾਲ ਤੇ ਹੁਣ ਆਪਾਂ ਕਰਨਾ ਕੀ ਏ, ਹੁਣ ਆਪਾਂ ਇਹਨੂੰ ਟੂਟੀ ਦੇ ਥੱਲੇ ਲੈ ਜਾਂਦੇ ਹਾਂ ਆਪਣੀ ਸ਼ਰਟ ਨੂੰ ਤੇ ਫਿਰ ਤੁਹਾਨੂੰ ਧੋ ਕੇ ਵਿਖਾਉਂਦੇ ਆ। ਲਓ ਵੀ ਦੋਸਤੋ, ਟੂਟੀ ਦੇ ਥੱਲੇ ਆਪਾਂ ਆ ਗਏ ਆ ਤੇ ਹੁਣ ਆਪਾਂ ਇਹਨੂੰ ਪਹਿਲਾਂ ਟੂਟੀ ਦੇ ਥੱਲੇ ਪਾਣੀ ਪਾ ਲੈਣਾ। ਦੋਸਤੋ, ਤੁਸੀਂ ਹੈਰਾਨ ਰਹਿ ਜਾਓਗੇ ਕਿ ਤੁਸੀਂ ਕਹਿਣਾ ਕਿ ਇਹ ਇੰਨਾ ਸੌਖਾ ਤਰੀਕਾ ਹੈ ਤੇ ਅਸੀਂ ਐਵੇਂ ਇੰਨੇ ਪ੍ਰੋਡਕਟ ਜਿਹੇ ਯੂਜ਼ ਕਰਦੇ ਰਹੇ ਆ ਸਾਰੀ ਉਮਰ ਹੀ। ਇਸ ਤੋਂ ਬਾਅਦ ਦੋਸਤੋ, ਤੁਸੀਂ ਜਿਹੜਾ ਵਾ ਕੋਈ ਵੀ ਸਾਬਣ ਲੈ ਲੈਣਾ, ਭਾਵੇਂ ਨਹਾਉਣ ਵਾਲੀ ਹੈ ਸਾਬਣ ਤੇ ਭਾਵੇਂ ਕੱਪੜੇ ਧੋਣ ਵਾਲੀ ਸਾਬਣ ਹੈ, ਉਹ ਥੋੜਾ ਜਿਹਾ ਆਪਾਂ ਇਹਦੇ ਉੱਤੇ ਮਾਰ ਦੇਵਾਂਗੇ। ਲਓ ਜੀ, ਸਾਬਣ ਮਾਰਨ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਹੱਥ ਦੇ ਨਾਲ ਮਲ ਲੈਣਾ। ਲਓ ਜੀ, ਹੱਥ ਨਾਲ ਮਲਣ ਤੋਂ ਬਾਅਦ ਆਪਾਂ ਇਹਨੂੰ ਜਿਹੜਾ ਵਾ ਹੁਣ ਪਾਣੀ ਦੇ ਨਾਲ ਚੰਗੀ ਤਰ੍ਹਾਂ ਵਾਸ਼ ਕਰ ਲੈਣਾ। ਲਓ ਵੀ, ਇਹ ਧੁੱਪ ਗਿਆ ਤੇ ਹੁਣ ਆਪਾਂ ਤੁਹਾਨੂੰ ਉੱਥੇ ਜਾ ਕੇ ਵਿਖਾਉਂਦੇ ਆ ਇਹਦਾ ਫਾਈਨਲ ਰਿਜ਼ਲਟ ਕਿ ਉੱਪਰੋਂ ਜਿਹੜੇ ਚਾਹ ਦੇ ਦਾਗ ਸੀ ਉਹ ਨਿਕਲੇ ਵੀ ਆ ਕਿ ਨਹੀਂ ਨਿਕਲੇ। ਲਓ ਵੀ ਦੋਸਤੋ, ਆਹ ਆ ਗਈ ਜੀ ਆਪਣੀ ਸ਼ਰਟ ਤੇ ਹੁਣ ਆਪਾਂ ਚੈੱਕ ਕਰਦੇ ਆਂ। ਦੋਸਤੋ, ਇਹਦਾ ਫਾਈਨਲ ਰਿਜ਼ਲਟ ਵੇਖੋ, ਇੱਥੇ ਕਿ ਜਿਹੜਾ ਆਪਣਾ ਚਾਹ ਦਾ ਦਾਗ ਸੀ ਨਾ, ਇਹ ਸਾਰੇ ਦਾ ਸਾਰਾ ਦੋਸਤੋ ਮਿਟ ਚੁੱਕਾ। ਤੁਸੀਂ ਚੰਗੀ ਤਰ੍ਹਾਂ ਦੇਖ ਲਓ ਉੱਤੇ ਥੱਲੇ। ਦੋਸਤੋ, ਇਹ ਦੇਖੋ, ਇਹ ਇੰਨਾ ਕੁ ਜ਼ਿਆਦਾ ਦੋਸਤੋ ਸੌਖਾ ਤਰੀਕਾ ਨਾ ਆਪਣੇ ਚਾਹ ਦੇ ਦਾਗ ਸਾਫ਼ ਕਰਨ ਦੇ ਲਈ, ਉਹ ਵੀ ਸਿਰਫ 2 ਉਬਲੇ ਹੋਏ ਆਲੂਆਂ ਦੇ ਪਾਣੀ ਨਾਲ। ਬਹੁਤ ਵਧੀਆ ਦੋਸਤੋ ਇਹ ਤਰੀਕਾ, ਤੁਸੀਂ ਇੱਕ ਵਾਰ ਇਹਨੂੰ ਅਜਮਾ ਕੇ ਵੇਖਿਓ, ਬੜੇ ਵਧੀਆ ਤੁਹਾਨੂੰ ਇਹਦੇ ਜਿਹੜੇ ਰਿਜ਼ਲਟ ਹੈ ਨਾ ਉਹ ਮਿਲਣਗੇ। ਤੇ ਦੋਸਤੋ, ਵੀਡੀਓ ਹੁਣ ਚੰਗੀ ਲੱਗੀ ਨਾ ਤੇ ਦੱਬ ਕੇ ਸ਼ੇਅਰ ਕਰਕੇ ਜਾਇਓ ਸਾਰੇ ਤੱਕ ਗਾਂਹ ਦੀ ਗਾਂਹ, ਤੇ ਗਾਂਹ ਵੀ ਇਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਕਰਕੇ ਜਰੂਰ ਜਾਇਓ। ਧੰਨਵਾਦ ਸਾਰੇ।